ਅਮਰੀਕਨ ਵਾਲਾ ਦੇਖ SPS ਬਠਿੰਡਾ ਉਮੀਦ ਕੌਂਟਲ ਮੈਮ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਸ਼ੇਡ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਸ਼ੱਕੀ ਲੋਕਾਂ ਨੂੰ ਚੈੱਕ ਕਰਨਾ ਤੇ ਹੋਰ ਕੋਈ ਇਦਾਂ ਦੇ ਅਪਰਾਧਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੰਸਪੈਕਟਰ ਹਰਜੋਤ ਸਿੰਘ ਐਸਐਚਓ ਸਿਵਲ ਲਾਈਨ ਇਹਨਾਂ ਵੱਲੋਂ ਵੀ ਇਹਨਾਂ ਨੂੰ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ ਅਸੇ ਸੰਜੀਵ ਕੁਮਾਰ ਇਹਨਾਂ ਦੀ ਵੱਖਰੀ ਟੀਮ ਸੀਗੀ ਜਦ ਕੀ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨੇ ਨਿਕਲੀਆਂ ਸੀ ਤਾਂ ਸਾਨੂੰ ਇੱਕ ਸੀਰੀਅਸ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਨੇ ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਅਗਰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਰੇਡ ਕੀਤੀ ਜਾਵੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ ਤਾਂ ਜਿਸ ਤੇ ਤੁਰੰਤ ਥਾਣਾ ਸੇਵਨ ਲਾਈਨ ਵੱਲੇ ਸੇਵਨ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡੂਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ 18 ਸੇਵਨ ਲਾਈਨ ਦੀ ਟੀਮ ਨੂੰ ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਫਤਾਰ ਕਰ ਲਏ ਜੀ ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋਏ। ਪਰ ਕਿੰਨੇ ਟਾਈਮ ਦੇ ਬਾਰੇ ਇੰਨਾ ਦੀ ਪ੍ਰੀਲਿਮਿਨਰੀ ਜਿਸ਼ਨ ਇਨਵੈਸਟੀਗੇਸ਼ਨ ਜੋ ਅਸੀਂ ਤੱਕ ਕੀਤੀ ਹੈਗੀ ਹੈ ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ 2019-2020 ਤੋਂ ਮੁਕੱਦਮੇ ਦਰਜ ਨੇ ਤਾਂ ਇਹ ਕਹਿ ਸਕਦੇ ਆ ਕਿ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ Punjab ਦੇ ਨੇ। ਜਿਹੜਾ ਉਹ ਚੜੇ ਹੋਵੇ ਦੇਸ਼ੋਂ ਵੀ ਚੋਰੀ ਹੋਏ ਸੀ ਇਹਨਾਂ ਵੱਲ। ਹਾਂਜੀ ਅਸੀਂ ਇਹਨਾਂ ਕੋਲੋਂ कुल 13 मोटरसाइकिल बरामद ਕੀਤੇ ਨੇ ਜੀ ਜੋ ਇਹਨਾਂ ਨੇ ਚੋਰੀ ਕੀਤੀ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ-ਫਰੋਖਤ ਕੀਤੀ ਸੀ। ਮੋਟਰਸਾਈਕਲ ਕਿਹੜੇ ਸੀਗੇ ਕਿਵੇਂ ਲੈ ਕੇ ਚੱਲੇ ਇਹ ਦੇਖੋ ਜੋ ਹਜੇ ਮੁੱਢਲੀ ਪੜਤਾਲ ਤਰ੍ਹਾਂ ਇਹ ਸਾਹਮਣੇ ਆਇਆ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼ਹਿਰ ਬਠਿੰਡਾ ਸ਼ਹਿਰ ਹੀ ਨਹੀਂ ਚੋਰੀ ਹੋਏ ਨੇ ਉਹ ਕੀ ਹੁੰਦਾ ਕਿ ਜਸ ਸਪਲੈਂਡਰ ਜਾਂ ਪਲਟਿਨਾ ਵੱਖ-ਵੱਖ ਦਾ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ ਇਹਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੁੰਦੀਆਂ ਆ। ਜਨਰਲੀ ਆਉਂਦੇ ਨੇ ਮੋਟਰਸਾਈਕਲ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ ਤੋਂ ਉਸ ਤਰੀਕੇ ਨੇ ਲੈ ਜੀ ਹਾਂਜੀ ਜਦੋਂ ਮੋਟਰਸਾਈਕਲ ਨਹੀਂ ਨਹੀਂ ਵਕ ਵਕ ਜਗ੍ਹਾ ਤੋਂ ਚੋਰੀ ਕੀਤੀ ਹੈ ਤੇ ਵਕ ਵਕ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੀਆਂ ਜੋ ਅਸੀਂ ਡੂਇੰਗ ਇਨਵੈਸਟੀਗੇਸ਼ਨ ਅਜੇ ਅੱਗੇ ਕਲੀਅਰ ਕਰਾਂਗੇ ਇਹਨਾਂ ਨੇ ਵਕ ਵਕ ਜਗ੍ਹਾ ਸੀਗੀਆਂ ਜੀ ਕੁਛ ਇੱਕ ਨਾਲ ਕੋਲ ਆਦ ਦੇ ਕੋਲ ਸੀ ਇੱਕ ਕੁਛ ਇੱਕ ਨਾਲ ਆਦ ਦੇ ਕੋਲ ਸੀਗਾ ਕੁਛ ਇਹਨਾਂ ਨੇ ਅੱਗੇ ਵੀ ਗਾ ਅੱਗੇ ਕਿਸੇ ਨੂੰ ਦਿੱਤੇ ਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਸਾਰਾ ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ ਉਹ ਵੇਚੇ ਵੀ ਹੈ ਸਰ ਉਹ ਅਸੀਂ ਅੱਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਸੀਂ ਜਿਹੜੇ ਤੇਰਾ ਕੀਤੇ ਨੇ ਅਗਰ ਕੋਈ ਇਸ ਤਰੀਕੇ ਦਾ ਇਨਵੈਸਟਿਗੇਸ਼ਨ ਸਾਹਮਣੇ ਆਇਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਆ ਗਏ ਕਾਨੂੰਨ ਸਰਬੱਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੇ ਹਾਂ ਸਰਬੱਦੀ ਨੰਬਰ ਤੋਂ ਇਹਦਾ ਲਾਉਦੇ ਨੇ ਉਹਦਾ ਵਹੀਕਲ ਕੋਲੇ ਹੋਣਾ ਲਾਜ਼ਮੀ ਹੈ ਪਰ ਜਦ ਨੂੰ ਚਾਬੀ ਬਣਾਉਣੀ ਹੈ ਕੋਈ ਵੀ ਦੇਖਦਾ ਪਈ ਨਹੀਂ ਦੇ ਬਿਲਕੁਲ ਕਰ ਰਹੇ ਹੋ ਤੁਸੀਂ ਕਿਸੇ ਦੇ ਵੀ ਚਾਬੀ ਕੀ ਤੋਂ ਬਣਵਾ ਦੋ ਨਹੀਂ ਦੇਖੋ ਚਾਬੀ ਬਣਾਉਣੀ ਨਾ ਬਣਵਾਉਣੀ ਹੈ ਹੁਣ ਜਿਹੜੇ ਬੀਸੀਕਲ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ ਉਹਦੇ ਨਾਲ ਦੀ ਬਣਵਾ ਦੋ ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕਦਮੇ ਸਾਡੇ ਸਾਹਮਣੇ ਚੀਜ਼ ਆਈਆਂ ਹੈਗੀਆਂ ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ ਮੰਨ ਲਓ ਇੱਕ ਜਨਰਲ ਚਾਬੀ ਹੈਗੀ ਆ ਕੋਈ ਪੁਰਾਣੇ ਜਿਹੜੇ ਲੋਕ ਹੋ ਜਾਂਦੇ ਨੇ ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ ਇਹ ਆਮ ਹੀ ਦੇਖਣ ਦੇ ਵਿੱਚ ਆਇਆ ਨਾ ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤੇ ਉਹ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ ਨੇ ਐਸੇ ਲਈ ਇੱਕ ਚਾਬੀ ਆ ਦਸ਼ੇ ਵਗੈਰਾ ਦੇ ਜਾਂ ਕੰਮ ਕੀ ਜੀ ਅਬੀ ਲਗਾਤਾਰ ਹਾਂਜੀ ਇਹ ਜਿਹੜੇ ਦੋ ਦੋਸ਼ੀ ਨੇ ਜੀ ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ ਉਸਤੇ ਪਹਿਲਾਂ ਵੀ ਤਿੰਨ ਮੁਕਦਮੇ ਦਰਜ ਨੇ ਉਹਦੇ ਵਿੱਚੋਂ ਇੱਕ ਐਨਡੀਪੀਏ ਸੈੱਟ ਦਾ ਵਕਤਵਾ ਵੀ ਦਰਜ ਹੈਗਾ ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਪਨ ਜਾਂਦਾ ਹੈਗਾ 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਫ੍ਰੀਕੀਟਾ ਕਰਦੇ ਨੇ ਤਾਂ ਈਜ਼ੀ ਮਨੀ ਆਸਾਨੀ ਹਾਂਜੀ ਟਗਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋ ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ 2019 ਦਾ ਦਰਜ ਹੈਗਾ ਜੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਚੱਲ ਰਿਹਾ ਕਿਉਂਕਿ ਤਿੰਨ ਮੁਕੱਦਮੇ ਦਰਜ ਨੇ ਸਰ ਇਹ ਬਟਿੰਡਾ ਦਾ ਹੀ ਰਹਿਣਾ ਹੈ ਹਾਂਜੀ ਇੱਕ ਤਾਂ ਪਿੰਡ ਕੁੱਦਾਂ ਦਾ ਰਹਿਣ ਵਾਲਾ ਹੈਗਾ ਜੀ ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ ਤੇ ਦੂਸਰਾ ਮਹਿਮੇ ਸਰਜ ਦਾ ਰਹਿਣ ਵਾਲਾ ਬੇਸਿਕ ਕੰਮ ਕੀ ਕਰਦੇ ਉਹ ਹਜੇ ਪ੍ਰੀਲੀਮਰੀ ਪੁੱਛ ਕੇ ਚਾਹਤਾਂ ਦਾ ਕੁਝ ਨਹੀਂ ਆਇਆ ਪਰ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਇਹੀ ਚੀਜ਼ਾਂ ਨੂੰ ਖਰੀਦੇ ਨੇ ਜਾਂ ਚੋਰੀ ਕਰਕੇ ਅੱਗੇ ਜਾ ਵੇਚਦੇ ਸਰ ਜੇ ਮੈਂ ਵਾਰ-ਵਾਰ ਕ੍ਰਾਈਮ ਕਰਦੇ ਨੇ ਵਾਰ-ਵਾਰ ਚੋਰੀ ਦੀ ਵਾਰ ਦੇਖੋ ਇਸ ਮਕਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਇੱਕ ਗਰੁੱਪ ਜਿਹਾ ਬਣਾ ਰੱਖਿਆ ਹੈ ਗਰੋਟਾਈ ਬਣਾ ਰੱਖਿਆ ਹੈਗਾ ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾ ਕਰਦੇ ਨੇ ਅਸੀਂ ਇਨੀਸ਼ੀਅਲੀ ਜਿਹੜਾ ਮਕਦਮਾ ਹੈਗਾ ਅੰਡਰ ਸੈਕਸ਼ਨ 307 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ਡ ਜਿਹਾ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਜੇ ਇਹੋ ਜਿਹੀ ਵਾਰਦਾਤਾ ਕਰਦੇ ਨੇ ਤਾਂ ਜਿਸ ਕਰਕੇ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ ਬੀ ਐਨ ਐਸ ਦਾ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ ਤੇ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ ਤੇ ਅਸੀਂ ਉਹ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਆ ਤਾਂ ਬੇਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋ ਹੈਗੇ ਨੇ ਕਿ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨੇ ਅਸੀਂ ਸਖਤ ਤੋਂ ਸਖਤ ਇਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ ਇਹਨਾਂ ਦੇ ਅੰਦਰ ਅਸੀਂ ਕਾਰਵਾਈ ਕਰਾਂਗੇ ਜੀ ਸਰ ਕੁਝ ਟਾਈਮ ਤੋਂ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੇ ਹੈਗੇ ਆ ਇੰਨਾ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਹੈ ਸਾਡੀ ਇਹ ਬਹੁਤ ਸਪਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਅਸੀਂ ਇਨਫੈਕਟ ਜਦੋਂ ਵੀ ਕੋਈ ਇਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਟ੍ਰੇਸ ਕਰੀਏ ਤਾਂ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਇਦਾਂ ਦੀ ਵਾਰਦਾਤ ਕਰੂਗਾ ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਾਤੀ ਜਾਊਗਾ ਸਰ ਕਨਈਆ ਚੌਂਕ ਤੇ ਸੀਸੀਪਾਲ ਚੌਂਕ ਸਾਡਾ ਲੋਕ ਪਾਰਕਿੰਗ 10 ਰੁਪਏ 20 ਰੁਪਏ ਦੇ ਦੇ ਕੇ ਮਾਰੇ ਚੋਰੀ ਕਰਵਾ ਲੈਂਦੇ ਜੀ ਉਹਦਾ ਦੀ ਜ਼ਿੰਮੇਵਾਰੀ ਕੌਣ ਦੇ ਉੱਛ ਕਹਿੰਦੇ ਜਿਵੇਂ ਜਿਹੜੀ ਪੁਲਿਸ ਦਾਕਾ ਬਣੇ ਉੱਥੇ ਲਾ ਜਾਂਦੇ ਕੁਸ਼ਤੀ ਵਾਲਾ ਚੌਂਕ ਤੇ ਸਾਡੀ ਗਰੰਟੀ ਤੋਂ ਬਿਨਾਂ ਕਿਸੇ ਦੇਖੋ ਸਾਡੀ মিডিਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਆਂ ਬਾਜ਼ਾਰ ਦੇ ਵਿੱਚ ਜਾਂਦੇ ਹੈਗੇ ਆਂ ਜਨਰਲੀ ਜਿੱਥੇ ਡੈਜ਼ਿਗਨੇਟਿਡ ਪਾਰਕਿੰਗ ਸਪots ਬਣੇ ਹਨ ਉਹੀ ਯੂਜ਼ ਕੀਤੇ ਜਾਣ ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ ਪੰਜਵੇਂ ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਉਸ ਚੀਜ਼ ਕਰਕੇ ਅਵੋਇਡ ਕਰ ਦਿੰਦੇ ਨੇ ਅਗਰ ਪਬਲਿਕ ਵੱਲੋਂ ਡੈਜ਼ਿਗਨੇਟਿਡ ਪਾਰਕਿੰਗ ਸਪOTS ਜਿੱਥੇ ਬੜੇ ਹੋਏ ਨਹੀਂ ਉੱਥੇ ਮੋਟਰਸਾਈਕਲ ਲਾਏ ਜਾਂ ਤਾਂ ਉਹ ਸੇਫ ਵੀ ਰਹਿੰਦੇ ਨੇ ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈ ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹ ਸਪਲੈਂਡਰ ਜਾਂ ਪਲੈਟੀਨਾ ਇਦਾਂ ਦੇ ਹੁੰਦੇ ਨੇ ਜੋ ਕਿ ਥੋੜੇ ਜਿਹਾ ਪੁਰਾਣੇ ਹੋ ਚੁੱਕੇ ਹੁੰਦੇ ਆ ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ ਕੋਈ ਐਡੀਸ਼ਨਲ ਲੌਕ ਵੀ ਹੈ ਉਹਦਾ